ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡੇ ਸਭ ਦਾ ਸਵਾਗਤ ਹੈ ਮਨਪ੍ਰੀਤ ਕਿਚਨ 'ਚ। ਅੱਜ ਫਿਰ ਮੈਂ ਲੈ ਕੇ ਆ ਗਈ ਕਟਹਲ। ਤੁਸੀਂ ਸੋਚਦੇ ਹੋਵੋਗੇ ਅੱਜ ਫਿਰ ਕਟਹਲ ਦੀ ਸਬਜ਼ੀ ਬਣੇਗੀ। ਜੀ ਨਹੀਂ, ਅੱਜ ਕਟਹਲ ਦੀ ਸਬਜ਼ੀ ਨਹੀਂ ਬਣੇਗੀ, ਕਿਉਂਕਿ ਕਟਹਲ ਦੀ ਸਬਜ਼ੀ ਵੈਸੇ ਤਾਂ ਟੇਸਟੀ ਬਣਦੀ ਹੈ, ਬਟ ਉਹ ਕਟਹਲ ਦੀ ਸਬਜ਼ੀ ਮੇਰੀ ਸਰਬ ਨਹੀਂ ਖਾਂਦੀ, ਇਸ ਲਈ ਅੱਜ ਕਟਹਲ ਦੀ ਸਬਜ਼ੀ ਨਹੀਂ ਬਣੇਗੀ। ਅੱਜ ਕਟਹਲ ਦੇ ਬਣਨਗੇ ਕੋਫਤੇ। ਸੱਚ ਮੰਨਿਓ, ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਜਿਸ ਤਰ੍ਹਾਂ ਘੀਏ ਦੇ ਸੋਫਟ ਸੋਫਟ ਕੋਫਤੇ ਬਣ ਕੇ ਤਿਆਰ ਹੁੰਦੇ ਨਾ, ਉਸੇ ਤਰੀਕੇ ਨਾਲ ਕਟਹਲ ਦੇ ਵੀ ਸੋਫਟ ਵਾਲੇ ਕੋਫਤੇ ਬਣ ਕੇ ਤਿਆਰ ਹੁੰਦੇ। ਇਹ ਕੋਫਤੇ ਮੇਰੀ ਸਰਬ ਖੁਸ਼ ਹੋ ਕੇ ਖਾ ਲੈਂਦੀ ਹੈ, ਉਹਨੂੰ ਪਤਾ ਨਹੀਂ ਲੱਗਦਾ ਜੇ ਘੀਏ ਦੇ ਕਿ ਕਟਹਲ ਦੇ ਨੇ। ਤੇ ਚਲੋ ਫਿਰ ਬਣਾਉਂਦੇ ਹਾਂ ਕਟਹਲ ਦੇ ਕੋਫਤੇ। ਉਹਦੇ ਲਈ ਮੈਂ ਕਟਹਲ ਨੂੰ ਧੋ ਲਿਆ ਸੀ, ਉਹਦਾ ਸਾਰਾ ਸਾਫ਼ ਕਰਕੇ ਨਾ ਛਿੱਲੜ, ਗਿਟਕਾਂ ਦਾ ਉੱਪਰ ਛਿੱਲੜ ਉਤਾਰ ਲਿਆ ਸੀਗਾ। ਫਿਰ ਕਟਹਲ ਨੂੰ ਮੈਂ ਧੋ ਲਿਆ ਸੀ, ਨਾਲ ਅਸੀਂ ਇਹ 'ਚ ਪਾਵਾਂਗੇ ਦੋ ਆਲੂ, ਤੇ ਆਲੂ ਨੂੰ ਵੀ ਮੈਂ ਛਿੱਲੜ ਉਤਾਰ ਕੇ ਚੰਗੀ ਤਰ੍ਹਾਂ ਧੋ ਲਿਆ ਸੀਗਾ। ਹੁਣ ਕਟਹਲ ਨੂੰ ਅਸੀਂ ਕੁੱਕਰ ਦੇ ਵਿੱਚ ਪਾ ਕੇ ਨਾਲ ਵਿੱਚ ਆਲੂ ਪਾ ਦਿਆਂਗੇ ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਨਾ, ਤੇ ਪਾਣੀ ਇੰਨਾ ਕੁ ਪਾਵਾਂਗੇ ਜਿਹਦੇ ਵਿੱਚ ਕਟਹਲ ਸਿਰਫ ਸਾਡੀ ਡਿਪ ਹੋ ਜਾਵੇ ਚੰਗੀ ਤਰ੍ਹਾਂ। ਤੇ ਆਲੂ ਨੂੰ ਪਾ ਕੇ ਕੁੱਕਰ ਨੂੰ ਬੰਦ ਕਰਕੇ ਵਿਸਲ ਲਗਾ ਕੇ ਅਸੀਂ ਗੈਸ 'ਤੇ ਰੱਖ ਦੇਵਾਂਗੇ। ਹੁਣ ਅਸੀਂ ਇਹਦੀ ਪੰਜ ਛੇ ਵਿਸਲਾਂ ਆਉਣ ਦੇਵਾਂਗੇ। ਪੰਜ ਛੇ ਵਿਸਲ ਆ ਜਾਣਗੀਆਂ ਤੇ ਅਸੀਂ ਉਨੀ ਦੇਰ ਹੀ ਤੜਕੇ ਦੀ ਤਿਆਰੀ ਕਰ ਲੈਂਦੇ ਹਾਂ। ਤੇ ਨਾਲ ਹੀ ਮੈਂ ਤੜਕੇ ਲਈ ਮਸਾਲਾ ਵੀ ਕੱਟ ਲਿਆਈ ਸੀਗੀ, ਟਮਾਟਰ, ਪਿਆਜ਼। ਤੇ ਇੱਧਰੋਂ ਵਿਸਲ ਵੀ ਮੇਰੀ ਪੰਜ ਛੇ ਕੁੱਕਰ ਨੂੰ ਆ ਚੁੱਕੀਆਂ ਸੀ। ਅਸੀਂ ਕੁੱਕਰ ਨੂੰ ਖੋਲ੍ਹ ਕੇ ਚੈੱਕ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ, ਇਹ ਮੈਂ ਤੁਹਾਨੂੰ ਚੈੱਕ ਕਰਾ ਦਿੰਦੀ ਹਾਂ। ਇਹ ਦੇਖੋ ਕਿੰਨਾ ਵਧੀਆ ਆਲੂ ਸਾਡਾ ਇੱਕ ਵਧੀਆ ਗਲ ਕੇ ਤਿਆਰ ਹੋ ਗਿਆ ਹੈ ਨਾ। ਇਸੇ ਤਰੀਕੇ ਨਾਲ ਕਟਹਲ ਵੀ ਤੁਹਾਨੂੰ ਚੈੱਕ ਕਰਾ ਦਿੰਦੀ, ਉਹ ਵੀ ਸਾਡੀ ਗਲ ਗਈ ਸੀਗੀ। ਇਹ ਸਾਡੀ ਕਟਹਲ ਗਲ ਗਈ ਸੀ। ਹੁਣ ਅਸੀਂ ਇਹਨੂੰ ਪਲੇਟ ਦੇ ਵਿੱਚ ਕੱਢ ਦਿਆਂਗੇ। ਤੇ ਮੈਂ ਇਹਨੂੰ ਇੱਕ ਛੰਨੀ ਦੇ ਵਿੱਚ ਕੱਢ ਰਹੀ ਹਾਂ ਤਾਂ ਕਿ ਜੋ ਐਕਸਟਰਾ ਪਾਣੀ ਹੋਏਗਾ ਨਾ, ਉਹ ਨਿਚੜ ਜਾਏਗਾ। ਹੁਣ ਅਸੀਂ ਗਰਮ ਹੈ ਹਾਲੇ, ਇਹਨੂੰ ਸਾਈਡ 'ਤੇ ਰੱਖ ਦਿੰਦੇ ਠੰਡੀ ਹੋਣ ਲਈ। ਤੇ ਕੜਾਹੀ 'ਚ ਅਸੀਂ ਥੋੜ੍ਹਾ ਜਿਹਾ ਪਾ ਦਿੰਦੇ ਹਾਂ ਤੇਲ, ਪਕੌੜੇ ਬਣਾਵਾਂਗੇ ਅਸੀਂ ਪਹਿਲੇ। ਤੇਲ ਜਦੋਂ ਗਰਮ ਹੁੰਦਾ ਤੇ ਕਟਹਲ ਵੀ ਸਾਡੀ ਠੰਡੀ ਹੋ ਚੁੱਕੀ ਸੀ। ਹੁਣ ਕਟਹਲ ਨੂੰ ਅਸੀਂ ਚੰਗੀ ਤਰ੍ਹਾਂ, ਵੈਸੇ ਗਲੀ ਹੋਈ ਹੈ, ਈਜ਼ੀਲੀ ਹੱਥ ਨਾਲ ਹੀ ਇਹ ਜਿਵੇਂ ਆਲੂ ਮੈਸ਼ ਕਰਦੇ ਹਾਂ, ਉਸੇ ਤਰੀਕੇ ਨਾਲ ਹੀ ਇਹ ਕਟਹਲ ਨੂੰ ਚੰਗੀ ਤਰ੍ਹਾਂ ਮੈਸ਼ ਕਰਨਾ। ਮੈਸ਼ ਕਰਕੇ ਹੁਣ ਇਹ 'ਚ ਮੈਂ ਵੱਡੇ 2-3 ਚਮਚੇ ਪਾਵਾਂਗੀ ਇਹ 'ਚ ਬੇਸਨ ਦੇ। ਇਹ ਬਹੁਤ ਹੀ ਸੋਫਟ ਬਣ ਕੇ ਤਿਆਰ ਹੁੰਦੇ ਨੇ। ਹੁਣ ਇਹ 'ਚ ਪਾ ਦਿਆਂਗੇ ਸਵਾਦ ਅਨੁਸਾਰ ਨਮਕ, ਪੀਸਾ ਧਨੀਆ, ਥੋੜ੍ਹੀ ਲਾਲ ਮਿਰਚ ਪਾਵਾਂਗੇ ਤੇ ਇਹ 'ਚ ਮੈਂ ਥੋੜ੍ਹਾ ਜਿਹਾ ਨਾ ਨਾਲ ਹਲਕਾ ਜਿਹਾ ਗਰਮ ਮਸਾਲਾ ਪਾਵਾਂਗੀ। ਉਹਨੂੰ ਪਾ ਕੇ ਤੇ ਹੁਣ ਅਸੀਂ ਨਾ ਇਹਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਕਟਹਲ ਨੂੰ ਜੋ ਅਸੀਂ ਮਸਾਲੇ ਵਗੈਰਾ ਪਾਏ ਨਾ, ਉਹ ਚੰਗੀ ਤਰ੍ਹਾਂ ਪਹਿਲੇ ਹੀ ਮਿਕਸ ਕਰ ਲਵਾਂਗੇ। ਇਹਦੇ ਵਿੱਚ ਪਾਣੀ ਨਹੀਂ ਅਸੀਂ ਪਾਉਣਾ, ਕਿਉਂਕਿ ਕਟਹਲ ਦੇ ਵਿੱਚ ਪਾਣੀ ਹੁੰਦਾ ਆਲਰੇਡੀ, ਤੇ ਇਹ 'ਚ ਅਸੀਂ ਪਾਣੀ ਨਹੀਂ ਪਾਉਣਾ, ਬਸ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ। ਤੇ ਉਧਰੋਂ ਤੇਲ ਵੀ ਗਰਮ ਹੋ ਚੁੱਕਾ ਸੀਗਾ। ਹੁਣ ਅਸੀਂ ਪਕੌੜੇ ਬਣਾ ਕੇ ਨਾ, ਇਹ ਤੁਸੀਂ ਦੇਖ ਸਕਦੇ ਕਿੰਨੇ ਵਧੀਆ ਗੋਲ ਗੋਲ ਪਕੌੜੇ ਵੀ ਬਣ ਕੇ ਤਿਆਰ ਹੋ ਰਹੇ ਨੇ। ਹੁਣ ਗਰਮ ਹੀ ਤੇਲ ਤੇ ਤੇਲ ਨੂੰ ਅਸੀਂ ਮੀਡੀਅਮ ਮੀਡੀਅਮ ਫਲੇਮ 'ਤੇ ਰੱਖ ਦੇਵਾਂਗੇ ਤੇ ਇਹ 'ਚ ਅਸੀਂ ਪਕੌੜੇ ਪਾ ਦਿਆਂਗੇ। ਇੱਕ ਬੈਚ ਹਾਲੇ ਅਸੀਂ ਪਾਵਾਂਗੇ। ਤੁਸੀਂ ਦੇਖ ਸਕਦੇ ਕਿੰਨਾ ਵਧੀਆ ਕਲਰ ਵੀ ਆਇਆ। ਹੁਣ ਅਸੀਂ ਇਹਨੂੰ ਨਾਲ ਦੇ ਨਾਲ 2-3 ਮਿੰਟ ਬਾਅਦ ਬਾਹਰ ਕੱਢ ਦਿਆਂਗੇ, ਕਿਉਂਕਿ ਦੁਬਾਰਾ ਇੱਕ ਵਾਰੀ ਹੋਰ ਅਸੀਂ ਫਰਾਈ ਕਰਾਂਗੇ। ਹੁਣ ਅਸੀਂ ਦੂਸਰਾ ਬੈਚ ਵੀ ਇਹਦੇ 'ਚ ਪਾ ਦਿਆਂਗੇ।
ਜਦੋਂ ਤੱਕ ਇਹ, ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਕੋਫਤੇ ਸੌਫਟ ਸੌਫਟ ਬਣ ਕੇ ਤਿਆਰ ਹੋਏ ਨਾ। ਜਦੋਂ ਦੂਸਰਾ ਬੈਚ ਵੀ ਤਿਆਰ ਹੁੰਦਾ, ਉਦੋਂ ਨਾ ਅਸੀਂ ਇਹਨੂੰ ਇੱਕ ਵਾਰੀ ਫਿਰ ਦੁਬਾਰਾ ਫਰਾਈ ਕਰਨਾ ਨਾ। ਤੇ ਇਹ ਉੱਪਰੋਂ ਤੇ ਬਣ ਜਾਂਦੇ ਨੇ, ਬਟ ਅੰਦਰੋਂ ਨਾ ਹਲਕੇ ਕਿਵੇਂ ਕੱਚੇ ਰਹਿ ਜਾਂਦੇ। ਤੇ ਫੋਕ ਦੇ ਨਾਲ ਨਾ ਇਹਦੇ ਵਿੱਚ ਅਸੀਂ ਨਾ ਡੋਟਸ ਮਾਰਾਂਗੇ ਤੇ ਮੋਰੀਆਂ ਜਿਹੀਆਂ ਉਹਦੇ ਵਿੱਚ, ਫਿਰ ਅਸੀਂ ਫਿਰ ਦੁਬਾਰਾ ਫਰਾਈ ਕਰਾਂਗੇ ਨਾ, ਫਿਰ ਅੰਦਰ ਤੱਕ ਇਹ ਪੱਕ ਜਾਣਗੇ। ਤੇ ਉਹ ਵੀ ਦੂਸਰਾ ਬੈਚ ਵੀ ਤਿਆਰ ਹੋ ਗਿਆ ਸੀ, ਉਹਨੂੰ ਅਲੱਗ ਪਲੇਟ ਤੇ ਕੱਢ ਦਿਆਂਗੇ। ਹੁਣ ਅਸੀਂ ਇਹਨੂੰ ਫਰਾਈ ਕਰ ਲਾਂਗੇ। ਇਸੇ ਤਰੀਕੇ ਨਾਲ ਹੀ ਦੂਸਰੇ ਵਾਲਾ ਬੈਚ ਵੀ ਇਹਨੂੰ ਫੋਕ ਦੇ ਨਾਲ ਕਰ ਦਿਆਂਗੇ। ਲੋ ਜੀ, ਸਾਡੇ ਪਕੌੜੇ ਬਣ ਕੇ ਤਿਆਰ ਨੇ ਕਟਹਲ ਦੇ। ਹੁਣ ਅਸੀਂ ਇਹ ਲਗਾ ਲੈਂਦੇ, ਤੜਕੇ ਦੀ ਤਿਆਰੀ ਕਰ ਲੈਂਦੇ ਹਾਂ। ਕੁੱਕਰ 'ਚ ਪਹਿਲੇ ਪਾਵਾਂਗੇ ਤੇਲ। ਤੇਲ ਅਸੀਂ ਜਿਹ 'ਚ ਪਕੌੜੇ ਤਲੇ ਉਹੀ ਤੇਲ ਵਿੱਚ ਪਾਤਾ ਸੀ। ਹੁਣ ਕੁਝ ਖੜੇ ਮਸਾਲੇ ਪਾਵਾਂਗੇ: ਤੇਜ ਪੱਤਾ, ਦਾਲਚੀਨੀ, ਇੱਕ ਮੋਟੀ ਇਲਾਚੀ, ਲੌਂਗ, ਸੌਂਫ, ਜੀਰਾ। ਇਹਨੂੰ ਪਾ ਕੇ ਹੀ 1 ਮਿੰਟ ਲਈ ਹੀ ਭੁੰਨਾਂਗੇ ਇਹਨੂੰ। ਤੇ ਥੋੜ੍ਹੀ ਜਿਹੀ ਨਾਲ ਮੈਂ ਹਿੰਗ ਪਾ ਦਿੱਤੀ ਸੀਗੀ। ਗਰਮ ਮਸਾਲੇ ਸਾਡੇ ਭੁੰਨ ਗਏ ਸੀ, ਹੁਣ ਇਹ 'ਚ ਪਿਆਜ਼ ਪਾਤੇ ਸੀ। ਮੈਂ ਪਿਆਜ਼ ਨੂੰ ਨਾ ਬਾਰੀਕ ਚੋਪ ਕਰ ਲਿਆ ਸੀਗਾ। ਤੁਸੀਂ ਚਲੋ ਚਾਹੋ ਤੇ ਮਿਕਸੀ ਵਿੱਚ ਪੀਸ ਵੀ ਸਕਦੇ ਹੋ, ਬਟ ਜੇ ਮਿਕਸੀ ਪੀਸਦੇ ਨਾ ਜ਼ਿਆਦਾ ਟਾਈਮ ਲੱਗਦਾ ਮਸਾਲਾ ਭੁੰਨਣ ਲਈ, ਇਸ ਲਈ ਮੈਂ ਚੋਪ ਕਰ ਲਿਆ ਸੀ ਇਹਨੂੰ ਚੋਪਰ 'ਚ ਪਾ ਕੇ। ਪਿਆਜ਼ ਭੁੰਨ ਗਏ ਸੀਗੇ, ਹੁਣ ਇਹ 'ਚ ਹੀ ਬੇਸਿਕ ਮਸਾਲੇ ਪਾ ਦਾਂਗੇ, ਲੂਣ ਮਿਰਚ ਵਗੈਰਾ, ਲਾਲ ਮਿਰਚ, ਹਲਦੀ, ਦੇਗੀ ਮਿਰਚ। ਤੇ ਲਾਲ ਮਿਰਚ ਮੈਂ ਥੋੜ੍ਹੀ ਪਾਈ ਹੈ ਕਿਉਂਕਿ ਮੈਂ ਇਹ 'ਚ ਹਰੀ ਮਿਰਚ ਵੀ ਪਾਈ ਹੈ। ਇਹ ਮਸਾਲਾ ਸਾਡਾ ਭੁੰਨ ਗਿਆ ਸੀ, ਇਹਨੇ ਘਿਓ ਛੱਡ ਦਿੱਤਾ ਸੀ ਪਿਆਜ਼ ਨੇ। ਹੁਣ ਇਹ 'ਚ ਅਸੀਂ ਪਾ ਦਾਂਗੇ ਟਮਾਟਰ ਤੇ ਹਰੀ ਮਿਰਚ ਦੀ ਪਿਊਰੀ ਸੀਗੀ, ਉਹਨੂੰ ਪਾ ਕੇ ਹੁਣ ਚੰਗੀ ਤਰ੍ਹਾਂ ਨੂੰ ਭੁੰਨਾਂਗੇ। ਹੁਣ ਅਸੀਂ ਇਹਨੂੰ 2 ਮਿੰਟ ਲਈ ਨਾ ਢੱਕ ਕੇ ਰੱਖ ਦਿੰਦੇ ਹਾਂ ਕੁੱਕਰ ਨੂੰ। ਤੁਸੀਂ ਦੇਖ ਸਕਦੇ ਹੋ, ਅਸੀਂ ਚੈੱਕ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਸਾਡਾ ਮਸਾਲਾ ਬਣ ਕੇ ਤਿਆਰ ਹੈ। ਹੁਣ ਅਸੀਂ ਜੀ ਗਰੇਵੀ ਬਣਾਉਣ ਲਈ ਨਾ ਅਸੀਂ ਇਹ 'ਚ ਪਾਵਾਂਗੇ ਪਾਣੀ। ਤੇ ਗਰੇਵੀ ਬਣਾਉਣ ਲਈ ਮੈਂ ਇਹ 'ਚ ਗਰਮ ਪਾਣੀ ਪਾਵਾਂਗੀ। ਗਰਮ ਪਾਣੀ ਪਾਉਣ ਨਾਲ ਕਾਫੀ ਵਧੀਆ ਟੇਸਟ ਆਉਂਦਾ। ਹੁਣ ਅਸੀਂ ਇਹਨੂੰ ਤੁਸੀਂ ਚਾਹੋ ਤੇ ਇੱਕ ਵਿਸਲ ਵੀ ਮਰਵਾ ਸਕਦੇ ਹੋ, ਬਟ ਮੈਂ ਇਹਨੂੰ 5 ਕੁ ਮਿੰਟ ਲਈ ਖੁੱਲ੍ਹਾ ਹੀ ਇਸ ਤਰ੍ਹਾਂ ਹੀ ਢੱਕ ਕੇ ਰੱਖ ਦੇਵਾਂਗੀ। ਤੁਸੀਂ ਦੇਖ ਸਕਦੇ ਹੋ ਸਾਡੀ ਪਕੌੜਿਆਂ ਲਈ ਗਰੇਵੀ ਬਣ ਕੇ ਤਿਆਰ ਹੈ, ਕਿੰਨਾ ਵਧੀਆ ਕਲਰ ਵੀ ਆਇਆ ਇਹਦਾ ਨਾ। ਤੇ ਹੁਣ ਅਸੀਂ ਇਹਦੇ ਵਿੱਚ ਜਿਹੜੇ ਕੋਫਤੇ ਬਣਾ ਕੇ ਰੱਖੇ ਸੀ ਨਾ, ਉਹਨੂੰ ਪਾ ਦਿਆਂਗੇ। ਤੇ ਇਹ 'ਚ ਮੈਂ ਕਰੀਬਨ ਤੁਸੀਂ ਗਰੇਵੀ ਬਣਾਉਣ ਲਈ ਪਾਣੀ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਹੁਣ ਇਹ 'ਚ ਪਾਵਾਂਗੇ ਇੱਕ ਛੋਟੀ ਚਮਚ ਗਰਮ ਮਸਾਲੇ ਦੀ, ਨਾਲ ਹੀ ਇੱਕ ਪਾ ਦਾਂਗੇ ਕਸੂਰੀ ਮੇਥੀ ਦੀ ਅੱਧੀ ਚਮਚ, ਕਿਉਂਕਿ ਮੈਂ ਹਰਾ ਧਨੀਆ ਨਹੀਂ ਪਾਉਂਦੀ, ਮੇਰੇ ਬੱਚੇ ਹਰਾ ਧਨੀਆ ਨਹੀਂ ਖਾਂਦੇ। ਤੁਸੀਂ ਦੇਖ ਸਕਦੇ ਹੋ ਸਾਡੇ ਕੋਫਤੇ ਬਣ ਕੇ ਤਿਆਰ ਨੇ। ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ, ਬਹੁਤ ਹੀ ਲਾਜਵਾਬ ਬਣ ਕੇ ਤਿਆਰ ਹੁੰਦੇ ਨੇ। ਜੇ ਤੁਸੀਂ ਕਦੀ ਨਹੀਂ ਬਣਾਏ, ਟਰਾਈ ਜ਼ਰੂਰ ਕਰਨਾ, ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਨੇ। ਤੁਸੀਂ ਦੇਖ ਸਕਦੇ ਹੋ ਨਾ। ਜੇ ਮੇਰੀ ਅੱਜ ਦੀ ਵੀਡੀਓ ਚੰਗੀ ਲੱਗੇ, ਮੇਰੇ ਕੋਫਤੇ ਵਧੀਆ ਲੱਗਣ ਤੇ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ।
ਤੁਸੀਂ ਦੇਖ ਸਕਦੇ ਹੋ। ਔਰ ਮੈਂ ਤੁਹਾਨੂੰ ਇੱਕ ਕੋਫਤਾ ਤੋੜ ਕੇ ਵੀ ਦਿਖਾਨੀ ਆ। ਤੁਸੀਂ ਦੇਖ ਸਕਦੇ ਹੋ ਕਿੰਨੇ ਸੌਫਟ ਬਣ ਕੇ ਤਿਆਰ ਹੋਏ ਨਾ। ਇਹ ਦੇਖੋ, ਕਿੰਨੇ ਈਜ਼ੀਲੀ ਟੁੱਟ ਰਹੇ ਨੇ ਔਰ ਖਾਣੇ 'ਚ ਇਹ ਬਹੁਤ ਟੇਸਟੀ ਨੇ। ਮਜ਼ਾ ਆ ਗਿਆ। ਤੁਹਾਨੂੰ ਫਿਰ ਮਿਲਦੇ ਆ ਨੈਕਸਟ ਵੀਡੀਓ ਤੇ, ਇਜਾਜ਼ਤ ਦਿਓ ਮੈਨੂੰ, ਬਾਏ ਬਾਏ।